ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਤੁਹਾਡਾ ਦੋਸਤ ਚੇਤਨ ਕਸ਼ਯਪ ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਆਇਆ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਮਹਿਜ਼ ਥੋੜਾ ਜਿਹਾ ਸਮਾਂ ਜਿਹੜਾ ਉਹ ਬਾਕੀ ਰਹਿੰਦਾ ਹੈ ਤੇ ਹੋ ਸਕਦਾ ਹੈ ਇਸ ਮਹੀਨੇ ਦੇ ਵਿੱਚ ਜਲਦ ਹੈ ਜਿਹੜਾ ਉਹ ਚੋਣ ਜ਼ਾਬਤਾ ਹੈ ਜਿਹੜਾ ਉਹ ਦੇਸ਼ ਭਰ ਦੇ ਵਿੱਚ ਲਾਗੂ ਹੋ ਜਾਵੇ। ਸੋ ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਲੋਕ ਸਭਾ ਚੋਣਾਂ ਦੀ ਤਾਰੀਖ ਦਾ ਵੀ ਐਲਾਨ ਹੋ ਸਕਦਾ ਹੈ। ਸੋ ਅੱਜ ਅੱਜ ਅਸੀਂ ਗੱਲ ਕਰਾਂਗੇ ਹੁਸ਼ਿਆਰਪੁਰ ਤੋਂ ਸਾਂਸਦ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ, ਜੋ ਕਿ ਭਾਜਪਾ ਦੇ ਨਾਲ ਸੰਬੰਧ ਰੱਖਦੇ ਨੇ। ਭਾਜਪਾ ਦੇ ਵਿੱਚ ਇੱਕ ਉੱਚਾ ਅਹੁਦਾ ਹੈ, ਪਰੰਤੂ ਉੱਚਾ ਅਹੁਦਾ ਹੁੰਦਿਆਂ ਹੋਇਆਂ ਵੀ ਹੁਸ਼ਿਆਰਪੁਰ ਦੇ ਲਈ, ਹੁਸ਼ਿਆਰਪੁਰ ਜ਼ਿਲ੍ਹੇ ਲਈ, ਲੋਕ ਸਭਾ ਹਲਕੇ ਲਈ ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਸੋ ਜ਼ਿਆਦਾਤਰ ਮੈਨੂੰ ਬੋਲ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਸੋ ਅੱਜ ਚੰਦ ਗੱਲਾਂ ਕਰਾਂਗੇ ਆਪਾਂ ਕੇਂਦਰੀ ਰਾਜ ਮੰਤਰੀ ਤੇ ਸਾਂਸਦ ਸੋਮ ਪ੍ਰਕਾਸ਼ ਹੋਰਾਂ ਦੇ ਨਾਲ ਸੰਬੰਧਿਤ, ਜਿਨ੍ਹਾਂ ਨੂੰ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਹੁਸ਼ਿਆਰਪੁਰ ਦੇ ਲੋਕਾਂ ਵੱਲੋਂ ਇੱਕ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਵਾਈ ਗਈ ਸੀ ਤੇ ਉਸ ਵਕਤ ਤਕਰੀਬਨ ਸੋਮ ਪ੍ਰਕਾਸ਼ ਹੋਰਾਂ ਨੂੰ ਚਾਰ ਲੱਖ ਇੱਕੀ ਹਜ਼ਾਰ ਤੋਂ ਵਧੇਰੇ ਵੋਟਾਂ ਜਿਹੜੀਆਂ ਉਹ ਹਾਸਲ ਹੋਈਆਂ ਸਨ। ਤੇ ਉਸ ਵਕਤ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਮੁਕਾਬਲਾ ਸੀ ਦੋ ਡਾਕਟਰਾਂ ਅਤੇ ਦੋ ਆਈ ਏ ਐਸ ਅਧਿਕਾਰੀਆਂ ਦੇ ਵਿਚਕਾਰ ਸੀ, ਸਾਬਕਾ ਆਈ ਏ ਐਸ ਅਧਿਕਾਰੀਆਂ ਦੇ ਵਿਚਕਾਰ। ਹੁਸ਼ਿਆਰਪੁਰ ਤੋਂ ਭਾਜਪਾ ਵੱਲੋਂ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਕਾਂਗਰਸ ਵੱਲੋਂ ਡਾਕਟਰ ਰਾਜਕੁਮਾਰ ਨੂੰ, ਆਮ ਆਦਮੀ ਪਾਰਟੀ ਵੱਲੋਂ ਡਾਕਟਰ ਰਵਜੋਤ ਨੂੰ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਸਾਬਕਾ ਆਈ ਏ ਐਸ ਅਫਸਰ ਖੁਸ਼ੀ ਰਾਮ ਹੁਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਸੋ ਇਸ ਦਰਮਿਆਨ ਜੇਕਰ ਆਪਾਂ ਡਾਕਟਰ ਰਵਜੋਤ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਨੂੰ, ਤਾਂ ਉਹਨਾਂ ਨੂੰ ਜਿਹੜੀਆਂ ਉਹ ਚੁਤਾਲੀ ਕੁ ਹਜ਼ਾਰ ਦੇ ਕਰੀਬ ਵੋਟਾਂ ਹਾਸਲ ਹੋਈਆਂ ਸਨ। ਖੁਸ਼ੀ ਰਾਮ ਹੁਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੱਕ ਲੱਖ ਅਠਾਈ ਹਜ਼ਾਰ ਤੋਂ ਵਧੇਰੇ ਵੋਟਾਂ ਮਿਲੀਆਂ ਸਨ। ਡਾਕਟਰ ਰਾਜਕੁਮਾਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਤਿੰਨ ਲੱਖ ਬਹੱਤਰ ਹਜ਼ਾਰ ਤੋਂ ਵਧੇਰੇ ਵੋਟਾਂ ਜਿਹੜੀਆਂ ਉਹ ਹਾਸਲ ਹੋਈਆਂ ਸਨ ਤੇ ਸਭ ਤੋਂ ਵੱਧ ਵੋਟਾਂ ਜਿਹੜੀਆਂ ਉਹ ਭਾਜਪਾ ਦੇ ਉਮੀਦਵਾਰ ਯਾਨੀ ਕਿ ਸੋਮ ਪ੍ਰਕਾਸ਼ ਹੁਰਾਂ ਨੂੰ ਹਾਸਲ ਹੋਈਆਂ ਸੀ। ਚਾਰ ਲੱਖ ਇੱਕੀ ਹਜ਼ਾਰ ਤੋਂ ਵਧੇਰੇ ਵੋਟਾਂ ਜਿਹੜੀਆਂ ਉਹ ਸੋਮ ਪ੍ਰਕਾਸ਼ ਦੀ ਝੋਲੀ ਦੇ ਵਿੱਚ ਹੁਸ਼ਿਆਰਪੁਰ ਦੇ ਲੋਕਾਂ ਵੱਲੋਂ ਪਾਈਆਂ ਗਈਆਂ ਸਨ ਤੇ ਤਕਰੀਬਨ ਅੜਤਾਲੀ ਹਜ਼ਾਰ ਤੋਂ ਵਧੇਰੇ ਦੀ ਲੀਡ ਦੇ ਨਾਲ ਸੋਮ ਪ੍ਰਕਾਸ਼ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ। ਜਿੱਤ ਜਿੱਤ ਹਾਸਲ ਕਰਦਿਆਂ ਸਾਰ ਹੀ ਐਨਡੀਏ ਦੀ ਸਰਕਾਰ ਬਣਦੀ ਹੈ, ਭਾਜਪਾ ਦੀ ਸਰਕਾਰ ਬਣਦੀ ਹੈ ਦੇਸ਼ ਦੇ ਵਿੱਚ, ਤਾਂ ਸੋਮ ਪ੍ਰਕਾਸ਼ ਹੋਰਾਂ ਨੂੰ ਮੋਦੀ ਕੈਬਨਿਟ ਦੇ ਵਿੱਚ ਵੀ ਥਾਂ ਮਿਲ ਜਾਂਦੀ ਹੈ। ਕੇਂਦਰੀ ਰਾਜ ਮੰਤਰੀ, ਇੰਡਸਟਰੀ ਮੰਤਰੀ ਵਜੋਂ ਜਿਹੜੀਆਂ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਦਾ ਹੈ। ਤਾਂ ਉਸ ਵਕਤ ਹੁਸ਼ਿਆਰਪੁਰ ਦੇ ਵਿੱਚ ਭਾਜਪਾ ਆਗੂਆਂ ਵੱਲੋਂ, ਭਾਜਪਾ ਵਰਕਰਾਂ ਵੱਲੋਂ ਜਿਹੜੇ ਉਹ ਖੂਬ ਭੰਗੜੇ ਪਾਏ ਗਏ ਸੀ, ਲੱਡੂ ਵੰਡੇ ਗਏ ਸੀ, ਢੋਲ ਦੇ ਨਗਾੜਿਆਂ ਤੇ ਜਿਹੜੇ ਉਹ ਲੋਕਾਂ ਦੇ ਕੰਨ ਖਾਧੇ ਗਏ ਸੀ। ਇਸ ਤਰ੍ਹਾਂ ਦੀ ਸ਼ਬਦਾਵਲੀ ਮੈਂ ਇਸ ਕਰਕੇ ਵਰਤ ਰਿਹਾ ਕਿਉਂਕਿ ਇੰਡਸਟਰੀ ਮਿਨਿਸਟਰ ਹੁੰਦਿਆਂ ਹੋਇਆਂ ਵੀ ਸੋਮ ਪ੍ਰਕਾਸ਼ ਹੁਸ਼ਿਆਰਪੁਰ ਦੇ ਵਿੱਚ ਇੱਕ ਵੀ ਇੰਡਸਟਰੀ ਲਿਆਉਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਏ ਨੇ, ਬੁਰੀ ਤਰ੍ਹਾਂ ਦੇ ਨਾਲ ਨਾਕਾਮ ਰਹੇ ਨੇ। ਜਿੰਨੀ ਵੱਡੀ ਲੀਡ ਦੇ ਨਾਲ ਲੋਕਾਂ ਵੱਲੋਂ ਉਹਨਾਂ ਨੂੰ ਜਿੱਤ ਹਾਸਲ ਕਰਵਾਈ ਗਈ ਸੀ, ਸੋ ਮੈਨੂੰ ਲੱਗਦਾ ਹੈ ਕਿ ਉਨਾ ਹੀ ਲੋਕਾਂ ਦੀਆਂ ਉਮੀਦਾਂ ਤੇ ਜਿਹੜਾ ਉਹ ਉਲਟ ਪਾਣੀ ਫਿਰਿਆ। ਸੋ ਜਿਸ ਹਿਸਾਬ ਦੇ ਨਾਲ ਸੋਮ ਪ੍ਰਕਾਸ਼ ਜੀ ਤੁਹਾਨੂੰ ਵੋਟਾਂ ਪਈਆਂ ਸਨ, ਜਿਸ ਮੁਤਾਬਕ ਤੁਹਾਨੂੰ ਅੜਤਾਲੀ ਹਜ਼ਾਰ ਤੋਂ ਵਧੇਰੇ ਦੀ ਲੀਡ ਦੇ ਨਾਲ ਜਿੱਤ ਹਾਸਲ ਹੋਈ ਸੀ, ਸੋ ਮੈਨੂੰ ਲੱਗਦਾ ਕਿ ਤੁਸੀਂ ਹੁਸ਼ਿਆਰਪੁਰ ਦਾ ਵਿਕਾਸ ਕਰਵਾਉਣ ਦੇ ਵਿੱਚ ਅਸਫਲ ਰਹੇ ਹੋ, ਲੋਕਾਂ ਤੱਕ ਪਹੁੰਚ ਕਰਨ ਦੇ ਵਿੱਚ ਤੁਸੀਂ ਨਾਕਾਮਯਾਬ ਰਹੇ ਹੋ। ਸੋ ਜਿਨ੍ਹਾਂ ਆਗੂਆਂ ਨੇ, ਜਿਨ੍ਹਾਂ ਵਰਕਰਾਂ ਨੇ ਤੁਹਾਨੂੰ ਵੋਟਾਂ ਪਵਾਈਆਂ ਸਨ, ਘਰ ਘਰ ਜਾ ਕੇ ਹੱਥ ਜੋੜ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਸਨ, ਸੋ ਉਹਨਾਂ ਆਗੂਆਂ ਨੂੰ ਤੇ ਉਹਨਾਂ ਵਰਕਰਾਂ ਨੂੰ ਵੀ ਜਿਹੜਾ ਉਹ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਹੈ। ਹਾਲਾਂਕਿ ਖੁੱਲ੍ਹ ਕੇ ਕੋਈ ਵੀ ਸਾਹਮਣੇ ਨਹੀਂ ਆਉਂਦਾ, ਚਾਹੇ ਉਹ ਆਗੂ ਹੈ ਚਾਹੇ ਵਰਕਰ ਹੈ, ਪਰੰਤੂ ਆਪਾਂ ਉਹਨਾਂ ਦੇ ਅੰਦਰੂਨੀ ਹਾਲਾਤਾਂ ਦੀ ਗੱਲ ਕਰੀਏ, ਆਪਾਂ ਆਫ the record ਗੱਲ ਕਰੀਏ, ਤਾਂ ਕੋਈ ਵੀ ਆਗੂ ਹੈ ਜਾਂ ਵਰਕਰ ਹੈ ਉਹ ਤੁਹਾਡੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹੈ, ਰਾਜ਼ੀ ਨਹੀਂ ਹੈ। ਚਲੋ ਖੈਰ, ਇੰਡਸਟਰੀ ਤਾਂ ਬਹੁਤ ਦੂਰ ਦੀ ਗੱਲ ਹੈ। ਆਦਮਪੁਰ ਵਿਖੇ ਜੋ ਏਅਰਪੋਰਟ ਸਥਾਪਿਤ ਕੀਤਾ ਗਿਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਜਿਨ੍ਹਾਂ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ ਹੁਸ਼ਿਆਰਪੁਰ ਤੋਂ ਹੀ ਭਾਜਪਾ ਦੇ ਸੰਸਦ ਵਿਜੇ ਸਾਂਪਲਾ ਵੱਲੋਂ, ਤਾਂ ਉਹਨਾਂ ਵੱਲੋਂ ਆਦਮਪੁਰ ਏਅਰਪੋਰਟ ਦੀ ਜਿਹੜੀ ਉਹ ਸ਼ੁਰੂਆਤ ਕਰਵਾਈ ਗਈ ਸੀ, ਜਿਸ ਤੋਂ ਬਾਅਦ ਲੋਕਾਂ ਨੂੰ, ਖਾਸ ਕਰ ਵਪਾਰੀ ਵਰਗ ਨੂੰ ਇੰਜ ਜਾਪਿਆ ਸੀ ਕਿ ਭਾਈ ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਵੱਡਾ ਲਾਹਾ ਮਿਲਿਆ। ਸੋ ਜਿੰਨਾ ਕੁ ਸਮਾਂ ਵੀ ਉਹ ਏਅਰਪੋਰਟ ਜਿਹੜਾ ਉਹ ਚੱਲਿਆ, ਕੰਮ ਦੇ ਵਿੱਚ ਰਿਹਾ, ਤਾਂ ਉਸ ਉਹਨਾਂ ਕੁ ਸਮਾਂ ਲੋਕਾਂ ਨੂੰ, ਵਪਾਰੀ ਵਰਗ ਨੂੰ ਬਹੁਤ ਸਾਰੀਆਂ ਰਾਹਤਾਂ ਮਿਲੀਆਂ ਸਨ। ਪਰੰਤੂ ਹੁਣ ਇਹ ਵੀ ਬੜੀ ਇੱਕ ਇਹ ਗਮੀ ਵਾਲੀ ਗੱਲ ਹੈ ਕਿ ਪਿਛਲੇ ਮੈਨੂੰ ਲੱਗਦਾ ਕਿ ਤਿੰਨ ਕੁ ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਹੋਵੇਗਾ ਕਿ ਆਦਮਪੁਰ ਦਾ ਏਅਰਪੋਰਟ ਵੀ ਜਿਹੜਾ ਉਹ ਬੰਦ ਪਿਆ ਹੈ, ਤਾਂ ਉਸ ਨੂੰ ਮੁੜ ਚਾਲੂ ਕਰਵਾਉਣ ਦੇ ਵਿੱਚ ਵੀ ਸੋਮ ਪ੍ਰਕਾਸ਼ ਮੈਨੂੰ ਲੱਗਦਾ ਹੈ ਕਿ ਅਸਫਲ ਰਹੇ ਨੇ, ਕਿਉਂਕਿ ਸਮੇਂ-ਸਮੇਂ ਤੇ ਮੀਡੀਆ ਵੱਲੋਂ ਉਹਨਾਂ ਦੇ ਸਾਹਮਣੇ ਸਵਾਲ ਚੁੱਕੇ ਜਾਂਦੇ ਨੇ, ਮੀਡੀਆ ਦੇ ਵੱਲੋਂ ਉਹਨਾਂ ਦੇ ਸਾਹਮਣੇ ਹੁਸ਼ਿਆਰਪੁਰ ਦੇ ਵਿਕਾਸ ਨੂੰ ਲੈ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰੰਤੂ ਹੁਸ਼ਿਆਰਪੁਰ ਦਾ ਵਿਕਾਸ ਕਿੰਨਾ ਕੁ ਹੋਇਆ ਇਸ ਤੋਂ ਹਰ ਇੱਕ ਵਿਅਕਤੀ ਭਲੀ ਭਾਂਤ ਜਾਣੂ ਹੈ। ਹਾਂ, ਜਦੋਂ ਹੁਣ ਕੁਝ ਕੁ ਮਹੀਨਿਆਂ ਦਾ ਸਮਾਂ, ਕੁਝ ਕੁ ਮਹੀਨੇ ਦਾ ਹੁਣ ਆਪਾਂ ਨਹੀਂ ਸ਼ਬਦ ਵਰਤ ਸਕਦੇ, ਕੁਝ ਕੁ ਸਮਾਂ ਜਿਹੜਾ ਉਹ ਲੋਕ ਸਭਾ ਚੋਣਾਂ ਨੂੰ ਰਹਿੰਦਾ ਹੈ, ਮਹਿਜ਼ ਡੇਢ ਦੋ ਕਰੀਬ ਮਹੀਨਿਆਂ ਦੇ ਕਰੀਬ ਦਾ ਸਮਾਂ ਜਿਹੜਾ ਰਹਿੰਦਾ, ਤਾਂ ਅਜਿਹੇ ਦੇ ਵਿੱਚ ਹੁਣ ਨਿਤਿਨ ਗਡਕਰੀ ਸਾਹਿਬ ਆਉਂਦੇ ਨੇ ਤਾਂ ਹੁਸ਼ਿਆਰਪੁਰ ਫਗਵਾੜਾ ਮਾਰਗ ਦਾ ਚੌ ਮਾਰਗੀਕਰਨ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਂਦਾ ਹੈ, ਜਾਂ ਹੁਸ਼ਿਆਰਪੁਰ ਦੇ ਵਿੱਚ ਨਵਾਂ ਊਨਾ ਬਾਈਪਾਸ ਉਸਾਰਨ ਦਾ ਨੀਂਹ ਪੱਥਰ ਰੱਖਿਆ ਜਾਂਦਾ ਹੈ, ਰੇਲਵੇ ਸਟੇਸ਼ਨ ਨੂੰ ਨਵੀਂ ਦਿੱਖ ਪ੍ਰਦਾਨ ਕੀਤੀ ਜਾ ਰਹੀ ਹੈ। ਚਲੋ ਖੈਰ, ਉਹਦਾ ਦੋ ਢਾਈ ਤਿੰਨ ਮਹੀਨਿਆਂ ਤੋਂ ਕੰਮ ਚੱਲ ਰਿਹਾ, ਪਰੰਤੂ ਉਸ ਤੋਂ ਪਹਿਲਾਂ ਰੇਲਵੇ ਸਟੇਸ਼ਨ ਦੀ ਹਾਲਤ ਤਾਂ ਸਹੀ ਸੀ। ਰੇਲਵੇ ਸਟੇਸ਼ਨ ਨੂੰ ਜਿਹੜਾ ਰਾਹ ਜਾਂਦਾ ਸੀ, ਜੋ ਕਿ ਇੱਕ ਹੈ ਰੇਲਵੇ ਵਿਭਾਗ ਦੇ ਆਉਂਦਾ ਹੈ, ਤੇ ਜਿਹੜਾ ਰੇਲਵੇ ਵਿਭਾਗ ਹੈ ਉਹ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਹੈ, ਤੇ ਸਾਡੇ ਸੋਮ ਪ੍ਰਕਾਸ਼ ਜੀ ਆ ਜਿਹੜੇ ਉਹ ਕੇਂਦਰ ਸਰਕਾਰ ਦੇ ਵਜ਼ੀਰ ਨੇ। ਸੋ ਰੇਲਵੇ ਸਟੇਸ਼ਨ ਦੀ ਹਾਲਤ ਕਿਹੋ ਜਿਹੀ ਬਣੀ ਹੋਈ ਸੀ ਇਸ ਤੋਂ ਵੀ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਸੀ। ਹਜ਼ਾਰਾਂ ਹੀ ਲੋਕਾਂ ਦੇ, ਮੈਨੂੰ ਲੱਗਦਾ ਹੈ ਸੈਂਕੜੇ ਹਜ਼ਾਰਾਂ ਲੋਕਾਂ ਦੇ ਸੱਟਾਂ ਲੱਗੀਆਂ ਹੋਣਗੀਆਂ, ਉਹਨਾਂ ਦੇ ਵਾਹਨਾਂ ਦਾ ਨੁਕਸਾਨ ਹੋਇਆ ਹੋਵੇਗਾ। ਤਾਂ ਉਸ ਵਕਤ ਵੀ ਅਦਾਰਾ HoshiarpurNews ਵੱਲੋਂ ਸਮੇਂ-ਸਮੇਂ ਤੇ ਬੜੀ ਜ਼ੋਰਾਂ ਸ਼ੋਰਾਂ ਦੇ ਨਾਲ ਆਵਾਜ਼ ਚੁੱਕੀ ਜਾਂਦੀ ਸੀ ਰੇਲਵੇ ਸਟੇਸ਼ਨ ਦੇ ਮਾਰਗ ਨੂੰ ਲੈ ਕੇ। ਸੋ ਇੱਕ ਦਿਨ ਅਦਾਰਾ HoshiarpurNews ਦੀ ਮਿਹਨਤ ਰੰਗ ਲਿਆਈ ਹੈ, ਜਿੱਥੇ ਸੜਕਾਂ ਦਾ ਨਿਰਮਾਣ ਹੋਇਆ ਉੱਥੇ ਹੀ ਰੇਲਵੇ ਸਟੇਸ਼ਨ ਨੂੰ ਵੀ ਇੱਕ ਨਵੀਂ ਦਿੱਖ ਪ੍ਰਦਾਨ ਕੀਤੀ ਜਾ ਰਹੀ ਹੈ। ਚਲੋ, ਜਿਸ ਕੰਮ ਦੀ ਸ਼ਲਾਘਾ ਕਰਨੀ ਬਣਦੀ ਹੈ, ਕਰਨੀ ਵੀ ਚਾਹੀਦੀ ਹੈ, ਤੇ ਜਿਨ੍ਹਾਂ ਕੰਮਾਂ ਦੀ ਆਲੋਚਨਾ ਕਰਨੀ ਬਣਦੀ ਹੈ ਤਾਂ ਮੈਨੂੰ ਲੱਗਦਾ ਕਿ ਆਲੋਚਨਾ ਵੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਆਲੋਚਨਾ ਕਰਨ ਤੋਂ ਭੱਜਦੇ ਨੇ ਕਿ ਸ਼ਾਇਦ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋ ਸਕਦਾ ਹੈ। ਸੋ ਆਪਾਂ ਕੁੱਲ ਮਿਲਾ ਕੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਜੋ ਕਿ ਇੰਡਸਟਰੀ ਮੰਤਰੀ ਨੇ ਬਤੌਰ, ਉਹਨਾਂ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਕੋਈ ਬਹੁਤੀ ਵਧੀਆ ਨਹੀਂ ਹੈ। ਹੁਸ਼ਿਆਰਪੁਰ ਦੇ ਵਿੱਚ ਇੰਡਸਟਰੀ ਲਿਆਉਣ ਦੇ ਵਿੱਚ ਅਸਫਲ ਰਹੇ ਨੇ, ਫੇਲ ਰਹੇ ਨੇ, ਕਿਉਂਕਿ ਜੇਕਰ ਇੰਡਸਟਰੀ ਆਵੇਗੀ ਤਾਂ ਰੁਜ਼ਗਾਰ ਵੀ ਵਧੇਗਾ, ਰੁਜ਼ਗਾਰ ਵਧੇਗਾ, ਲੋਕਾਂ ਦੇ ਕਾਰੋਬਾਰ ਚੱਲਣਗੇ, ਘਰ ਪਰਿਵਾਰ ਚੱਲਣਗੇ, ਲੋਕਾਂ ਲਈ ਜਿਹੜੀ ਉਹ ਰੋਜ਼ੀ ਰੋਟੀ ਦੀ ਜਿਹੜੀ ਉਹ ਸੁਵਿਧਾ ਪੈਦਾ ਹੋਵੇਗੀ। ਪਰੰਤੂ ਇਸ ਚੀਜ਼ ਦਾ ਜਵਾਬ ਲੋਕਾਂ ਵੱਲੋਂ ਜ਼ਰੂਰ ਮੰਗਿਆ ਜਾਵੇਗਾ ਜਦੋਂ ਚੋਣਾਂ ਹੋਣਗੀਆਂ। ਜੇਕਰ ਭਾਜਪਾ ਸੋਮ ਪ੍ਰਕਾਸ਼ ਨੂੰ ਉਮੀਦਵਾਰ ਨਹੀਂ ਬਣਾਉਂਦੀ ਹੈ, ਜੇਕਰ ਹੋਰ ਕੋਈ ਨਵਾਂ ਚਿਹਰਾ ਵੀ ਹੁਸ਼ਿਆਰਪੁਰ ਤੋਂ ਭਾਜਪਾ ਵੱਲੋਂ ਉਤਾਰਿਆ ਜਾਂਦਾ ਹੈ, ਤਾਂ ਖੈਰ ਮੈਂ ਸਿੱਧੇ ਤੌਰ ਤੇ ਕਹਾਂਗਾ ਕਿ ਉਹਨਾਂ ਲਈ ਵੀ ਵੋਟਾਂ ਮੰਗਣੀਆਂ ਜਿਹੜੀਆਂ ਉਹ ਸੁਖਾਲੀਆਂ ਨਹੀਂ ਹੋਣਗੀਆਂ, ਕਿਉਂਕਿ ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਵੋਟਾਂ ਮੰਗਣ ਜਾਣਗੇ, ਜਿਹੜੇ ਮੇਰੇ ਵਰਗੇ ਹੋਣਗੇ, ਉਹ ਜ਼ਰੂਰ ਬੜੇ ਆਪਾਂ ਕਹਿ ਸਕਦੇ ਕਿ ਧੜੱਲੇ ਨਾਲ ਸਵਾਲ ਪੁੱਛਣਗੇ ਕਿ ਭਾਈ ਕੀਤਾ ਕੀ ਹੈ ਤੁਸੀਂ, ਕੀਤਾ ਕੀ ਇਹ ਤਾਂ ਦੱਸ ਦਿਓ, ਕੋਈ ਇੱਕ ਦੋ ਕੰਮ ਹੀ ਗਿਣਵਾ ਦਿਓ। ਮੋਦੀ ਜੀ ਕਹਿੰਦੇ ਆ ਕਿ ਅਸੀਂ ਭਾਰਤ ਨੂੰ ਵਿਸ਼ਵ ਸ਼ਕਤੀ ਬਣਾਉਣਾ। ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਕੀਤਾ ਜਾਂਦਾ ਹੈ ਤਾਂ ਉਸ ਤੋਂ ਕਿਤੇ ਜ਼ਿਆਦਾ ਵਿਤਕਰਾ ਜਿਹੜਾ ਹੁਸ਼ਿਆਰਪੁਰ ਦੇ ਨਾਲ ਹੋਇਆ। ਹੋ ਸਕਦਾ ਪੂਰਾ ਦੇਸ਼ ਜਿਹੜਾ ਉਹ ਵਿਸ਼ਵ ਸ਼ਕਤੀ, ਵਿਸ਼ਵ ਗੁਰੂ ਬਣ ਜਾਵੇਗਾ, ਪਰ ਮੈਨੂੰ ਲੱਗਦਾ ਕਿ ਹੁਸ਼ਿਆਰਪੁਰ ਨੂੰ ਉਸ ਤੋਂ ਜਿਹੜਾ ਉਹ ਵਾਂਝਿਆ ਰੱਖਿਆ ਜਾਵੇਗਾ। ਸੋ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਕਿ ਤੁਸੀਂ ਕਿੰਨੇ ਕੁ ਖੁਸ਼ ਹੋ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਕਾਰਗੁਜ਼ਾਰੀ ਤੋਂ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।